ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਸਾਹਮਣੇ ਠੰਡੀ ਖੂਹੀ ਚੌਂਕ ਨੇੜੇ ਅੱਜ ਰਾਤ ਇੱਕ ਵੱਡਾ ਹਾਦਸਾ ਵਾਪਰ ਗਿਆ। ਦੋ ਗੱਡੀਆਂ ਵਿਚਕਾਰ ਹੋਈ ਭਿਆਨਕ ਟੱਕਰ ਦੇ ਨਾਲ ਸਿਰਫ ਵਾਹਨ ਬੁਰੀ ਤਰ੍ਹਾਂ ਨਹੀਂ, ਸਗੋਂ ਸੜਕ ਕਿਨਾਰੇ ਲੱਗੀ ਇੱਕ ਸਰਕਾਰੀ ਗ੍ਰਿਲ ਵੀ ਟੁੱਟ ਗਈ। ਤੁਰੰਤ ਹਾਦਸੇ ਤੋਂ ਬਾਅਦ ਮੌਕੇ ਤੇ ਭਾਰੀ ਭੀੜ ਇਕੱਠੀ ਹੋ ਗਈ ਤੇ ਸਥਾਨਕ ਲੋਕਾਂ ਨੇ ਪੁਲਿਸ ਨੂੰ ਤੁਰੰਤ ਸੂਚਿਤ ਕੀਤਾ।
ਇੱਕ ਮਿੰਟ, ਏਦਾਂ ਨਹੀਂ ਯਾਰ।
ਮੈਂ ਨਹੀਂ ਜਾਣ ਦੇਣਾ ਸਰ, ਮੈਂ ਨਹੀਂ ਜਾਣ ਦੇਣਾ।
ਛੱਡ ਦੋ, ਛੱਡ ਦੋ, ਛੱਡ ਦੋ। ਇੱਥੇ ਖਲੋਵਾਂਗੇ ਆਪਾਂ, ਆਪਾਂ ਇਕੱਠੇ ਖਲੋਨੇ ਆ। ਇੱਕ ਮਿੰਟ, ਆਪਾਂ ਇਕੱਠੇ ਖਲੋਨੇ ਆ। ਇਹਨਾਂ ਦੀ ਵੀਡੀਓ ਬਣਾਓ, ਇਹ ਹੈਗੇ ਜੇ ਜਿਨ੍ਹਾਂ ਨੇ ਮਾਰੀ ਹੈ ਗੱਡੀ, ਠੀਕ ਹੈ? ਪੂਰੀ ਪੀਤੀ ਹੋਈ ਹੈ, ਇਹਨਾਂ ਨੂੰ ਕੁਝ ਸਮਝ ਨਹੀਂ ਹੈਗਾ ਕੀ ਕਰ ਰਹੇ ਆ, ਠੀਕ ਹੈ?
ਘਟਦੀ ਪਈ ਹੈ, 2 ਮਿੰਟ ਉਹਨਾਂ ਨੂੰ ਦੇ ਦਿਓ, ਉਹਨਾਂ ਨੂੰ ਦੇ ਦਿਓ।
ਭਾਜੀ, ਉਧਰ ਕੁਝ ਹੋ ਜਾਂਦਾ ਫੇਰ, ਉਧਰ ਕੁਝ ਹੋ ਜਾਂਦਾ ਫੇਰ।
ਭਾਜੀ, ਆਹ ਬੰਦਾ ਜਿਹਨੇ ਗੱਡੀ ਮਾਰੀ ਸਾਡੇ ਬੰਦੇ ਦੇ।
ਇੱਧਰ ਹੀ ਨੇ, ਇੱਧਰ ਹੀ ਆ, ਇੱਧਰ ਹੀ ਆ, ਇੱਧਰ ਹੀ ਆ ਭਰਾ, ਇੱਧਰ ਹੀ ਆ।
ਇੱਥੇ ਖਲੋਤੀ ਸੀ, ਮੈਂ ਨਾਰੀਅਲ ਪਾਣੀ ਪੀ ਰਿਹਾ ਸੀ, ਇੱਥੇ ਖਲੋਤਾ, ਬਿਲਕੁਲ ਸਾਈਡ ਤੇ ਲਾਈ ਹੋਈ ਹੈ ਗੱਡੀ, ਤੇ ਪਿੱਛੋਂ ਹੀ ਉੱਡਦੇ ਆਏ ਜੇ, ਪਿੱਛੋਂ ਉੱਡਦੇ ਆਏ ਆ ਤੇ ਸਾਈਡ ਤੋਂ ਸਾਰੀ ਗੱਡੀ ਉਡਾ ਗਏ ਮੇਰੀ। ਮੈਂ ਬਿਲਕੁਲ ਸਾਈਡ ਤੇ ਖਲੋਤਾ, ਇਧਰੋਂ ਮਾਰ ਕੇ ਸਿੱਧਾ ਉਧਰ ਗਏ ਆ, ਗਰਿੱਲਾਂ ਤੋੜ ਕੇ ਅੰਦਰ ਵੜੀ ਹੈ ਗੱਡੀ, ਉੱਡਦੀ ਗਈ ਹੈ ਉਧਰ ਤੱਕ। ਜੇ ਉਸ ਸਾਈਡ ਤੇ ਨਿਕਲ ਜਾਂਦੀ, ਉਧਰ ਹੋਰ ਜਾਨ ਦਾ ਨੁਕਸਾਨ ਹੋ ਜਾਣਾ, ਨੁਕਸਾਨ ਹੋਇਆ ਹੀ ਹੋਇਆ।
ਇੱਕ ਮਿੰਟ ਭਾ, ਕੈਮਰਾ ਕੱਟ ਗਿਆ।
ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਪਾਰੁਲ ਜੇ। ਮੇਰੀ ਗੱਡੀ 'ਚ ਇਹਨਾਂ ਦੀ ਗੱਡੀ ਵੱਜੀ ਹੈ, ਪ੍ਰੋਪਰ ਪੀਤੀ ਹੋਈ ਸੀ ਇਹਨਾਂ ਨੇ। ਮੈਂ ਉਧਰ ਨਾਰੀਅਲ ਪਾਣੀ ਪੀ ਰਿਹਾ ਸਾਈਡ ਤੇ ਲਾ ਕੇ ਗੱਡੀ, ਇਹਨਾਂ ਦੀ ਗੱਡੀ ਪਿੱਛੋਂ ਦੀ ਉੱਡਦੀ ਆਈ ਹੈ ਔਰ ਮੇਰੀ ਗੱਡੀ 'ਚ ਬਹੁਤ ਜ਼ਬਰਦਸਤ ਵੱਜੀ ਹੈ। ਮੇਰੀ ਵਾਈਫ ਪ੍ਰੈਗਨੈਂਟ ਸੀ ਤੇ ਆਲਰੇਡੀ ਉਹ ਸਾਈਡ ਤੇ ਲਾਈ ਹੋਈ ਹੈ ਗੱਡੀ, ਤੇ ਫੇਰ ਵੀ ਉਧਰੋਂ ਵੱਜ ਕੇ ਇਧਰੋਂ ਉੱਡਦੀ ਆਈ ਹੈ ਗੱਡੀ ਇਹਨਾਂ ਦੀ, ਤੇ ਉੱਡਦੀ ਆਈ ਹੈ ਤੇ ਸਾਰੀ ਪੀਤੀ ਹੋਈ ਹੈ ਪ੍ਰੋਪਰ। ਆਂਦੇ ਹੀ ਬਾਹਰ ਬੋਤਲਾਂ ਸੁੱਟ ਰਹੇ ਆਪਣੀਆਂ। ਤੇ ਹੋਰ ਕੀ ਕਹਿ ਸਕਦੇ ਆ? ਬਸ ਮੇਰੀ ਵਾਈਫ ਨੂੰ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ, ਨਹੀਂ ਤੇ ਹੋ ਜਾਣਾ ਸੀ।
ਸਰ, ਉਹ ਗੱਡੀ ਤੇਜ਼ ਹੈਗੀ ਸੀ?
ਬਹੁਤ ਜ਼ਿਆਦਾ ਤੇਜ਼ ਸੀ ਗੱਡੀ ਭਾਜੀ। ਮੈਂ ਤੇ ਉਧਰ ਸਾਈਡ ਤੇ ਖਲੋਤਾ ਨਾਰੀਅਲ ਪਾਣੀ ਪੀ ਰਿਹਾ ਸੀ, ਠੀਕ ਹੈ, ਤੇ ਵਾਈਫ ਨੂੰ ਨਾਲ ਨਾਰੀਅਲ ਪਾਣੀ ਪਿਲਾ ਰਿਹਾ ਤੇ ਇਹਨਾਂ ਨੇ ਉੱਡਦੇ ਹੀ ਆਏ ਆ ਪਿੱਛੋਂ ਦੀ।
ਕਿਹੜੀ ਸਾਈਡ ਤੋਂ ਆ ਰਹੇ ਸੀ ਸਰ?
ਇਹ ਇਧਰੋਂ ਮਜੀਠਾ ਰੋਡ ਵੱਲੋਂ, ਲਾਈਟਾਂ ਤੋਂ, ਫੋਰੈਸਟ ਚੌਂਕ ਚੋਂ। ਹਾਂਜੀ, ਡਰਿੰਕ ਪੂਰੀ, ਉਹਨਾਂ ਨੂੰ ਹੋਸ਼ ਨਹੀਂ ਹੈਗੀ, ਉਹ ਕਰ ਕੀ ਰਹੇ ਆ, ਉਹ ਬੋਲਦੇ ਕੀ ਪਏ, ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ।
ਮੌਕੇ ਤੇ ਆਇਆ ਪੁਲਿਸ ਪ੍ਰਸ਼ਾਸਨ?
ਹਾਂਜੀ।
ਦੀ ਕਾਰਵਾਈ ਚਾਹੁੰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਇਹ ਸਾਰਾ ਜੋ ਵੀ ਹੈ ਨੁਕਸਾਨ ਉਹਨਾਂ ਨੂੰ ਕਹੋ ਭਰੇ ਤੇ ਇਹਨਾਂ ਨੂੰ ਵੱਧ ਤੋਂ ਵੱਧ ਜੋ ਵੀ ਸਜ਼ਾ ਹੋ ਸਕਦੀ ਹੈ ਉਹ ਕਰਵਾਉਣ।
ਸਮਝਦੇ ਜਿਹੜੀ ਸਰਕਾਰੀ ਆ ਗਰਿੱਲਾਂ ਲੱਗੀਆਂ, ਇਹ ਵੀ ਤੋੜ ਕੇ
ਇਹ ਤੇ ਸਾਰਾ ਕੁਝ ਤੋੜ ਕੇ ਅੰਦਰ ਉੱਡਦੀ ਆਈ ਹੈ। ਇੱਥੇ ਹੋਰ ਚਾਰ ਪੰਜ ਗੱਡੀਆਂ ਹੁੰਦੀਆਂ, ਸਾਰੀਆਂ ਉਡਾ ਕੇ ਆਣੀਆਂ ਸੀ ਉਹਨੇ।
ਜਾਨ ਮਾਲ ਦਾ ਵੀ ਖਤਰਾ ਹੋ ਸਕਦਾ ਹੈ।
ਮੈਂ ਕਿਹਾ ਬਹੁਤ ਜ਼ਿਆਦਾ ਹੋ ਸਕਦਾ ਸੀ, ਮੇਰਾ ਆਪਣਾ ਹੋ ਸਕਦਾ ਸੀ। ਇਹ ਬਾਈਕ, ਇਹ ਗੱਡੀ ਪਿੱਛੇ ਵੱਜਦੀ ਤੇ ਉਹ ਜ਼ਿਆਦਾ ਨੁਕਸਾਨ ਹੋ ਜਾਣਾ ਸੀ ਮੇਰਾ।
ਸਪੀਡ ਤੇ ਗੱਡੀ ਹੈਗੀ ਸੀ ਭਾਜੀ?
ਘੱਟੋ ਘੱਟ 70-80 ਦੀ ਸਪੀਡ ਤੇ ਸੀ ਗੱਡੀ ਹੈ।
ਇਹ ਇਲਾਕਾ ਹੀ ਕੰਪਨੀ ਬਾਗ ਦੇ ਬਾਹਰ ਠੰਡੀ ਖੂਹੀ ਦੇ ਸਾਹਮਣੇ ਆ। ਇਹ ਗੱਡੀਆਂ, ਦੋ ਗੱਡੀਆਂ ਆ ਰਹੀਆਂ ਸੀ 4S ਚੌਂਕ ਵੱਲੋਂ ਨਾਵਲਟੀ ਨੂੰ ਜਾ ਰਹੀਆਂ ਸੀ।
36/12।
ਇਹਨਾਂ ਗੱਡੀ ਆਪਸ ਵਿੱਚ ਇੱਕ ਟਰੱਕ ਟਕਰਾ ਕੇ ਤੇ ਆਹ ਜਿਹੜਾ ਮੈਟਰੋ ਵਾਲਾ ਵੇ ਆ, ਇਹਦੇ ਵਿੱਚ ਗੱਡੀ ਵੜ ਗਈ।
ਗਲੀ ਸੂਬੇਦਾਰ।
ਇਸ ਤੇ ਟੁੱਟ ਕੇ ਜਿਹੜੀ ਗ੍ਰਿਲ ਲੱਗੀ ਆ, ਉਸ ਬੰਦੇ ਦਾ ਮੈਡੀਕਲ ਕਰਵਾਇਆ ਜਾ ਰਿਹਾ। ਗੱਡੀ ਤਰ੍ਹਾਂ ਕੇ ਵੱਜੀ ਆ, ਉਹ ਸਿਵਲ ਹਸਪਤਾਲ ਨੂੰ ਖੜਿਆ ਗਿਆ, ਉਹਦਾ ਮੈਡੀਕਲ ਚੈੱਕਅਪ ਕਰਵਾਇਆ ਜਾ। ਜੋ ਜੀ ਗਾਂਹ ਸਥਿਤੀ ਆਊ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਇਹਨਾਂ ਵੱਲੋਂ ਸਰ, ਗੱਡੀ ਵੱਲੋਂ ਕਿ ਬਹੁਤ ਜ਼ਿਆਦਾ ਸ਼ਰਾਬ ਇਹਨਾਂ ਦਾ ਗਿਆ।
ਉਹ ਡਾਕਟਰ ਸਾਹਿਬ ਦੱਸ ਸਕਦੇ ਆ, ਮੁਲਾਹਜ਼ਾ ਕਰਵਾਇਆ ਜਾ ਰਿਹਾ ਵੀ ਕੀ ਉਹਨੇ ਪੀਤਾ, ਕੀ ਖਾਧਾ ਹੈ।
ਸਰ, ਕੋਈ ਜਾਨੀ
ਭਾਜੀ, ਉਹ ਤੇ ਦੱਸਣਾ ਚਾਹੀਦਾ ਨਾ।
ਉਹਦੀ ਏਜ ਕੋਈ ਏਜ ਨਹੀਂ, ਜਾਨੀ ਨੁਕਸਾਨ
ਨੁਕਸਾਨ ਤਾਂ ਨਹੀਂ ਹੋਇਆ? ਸਰ, ਕੋਈ ਜਾਨੀ
ਹੋ ਸਕਦਾ ਸੀ।
ਕਿਸੇ ਬੰਨੇ ਨੂੰ ਹੋਇਆ, ਮਾਲੀ ਨੁਕਸਾਨ ਹੋਇਆ ਗੱਡੀਆਂ ਦਾ।
ਸਰ, ਕੀ ਕਾਰਵਾਈ ਕੀਤੀ ਜਾਏਗੀ ਉਹਦੇ ਤੇ?
ਜੋ ਵੀ ਉਹ ਡਾਕਟਰ ਰਿਪੋਰਟ ਦਾ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊ।